ਅਰੇਸਟ ਪਛਮੀ ਹਲਕੇ ਦੀ ਜਿਹੜੀ ਐ ਜਿਮਨੀਚੋਣ ਹੋ ਰਚਾ ਜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਸਰਜੀਤ ਕੌਰ ਜੀ ਪਤਨੀ ਜਦਰ ਪੀਤਮ ਸਿੰਘ ਜੀ ਜਿਹੜੇ ਲੰਬੇ ਸਮੇਂ ਤੋਂ ਪਾਰਟੀ ਦੀ ਬੜੀ ਵਫਾਦਾਰੀ ਨਾਲ ਸੇਵਾ ਕਰਦੇ ਔਰ ਇਹਨਾਂ ਦੀਆਂ ਬੜੀਆਂ ਕੁਰਬਾਨੀਆਂ ਨੇ ਦੋ ਵਾਰ ਇਹ ਕਾਉਂਸਲਰ ਵੀ ਬਣੇ ਆਪਣੀ ਵਾਰਚੋਂ ਔਰ ਇਹਨਾਂ ਦੇ ਹਸਬੰਡ ਵੀ ਜਿਹੜੇ ਸੀ ਜਦਰ ਪੀਤਮ ਸਿੰਘ ਜੀ ਉਹ ਵੀ ਕਾਉਂਸਲਰ ਰਹੇ ਸੋ ਇਹਨਾਂ ਦੀ ਸੀਨੀਅਰਿਟੀ ਨੂੰ ਵੇਖ ਕੇ ਇਹਨਾਂ ਦੀ ਸੇਵਾ ਨੂੰ ਵੇਖ ਕੇ ਇਹਨਾਂ ਦੀ ਪਾਰਟੀ ਪ੍ਰਤੀ ਵਫਾਦਾਰੀ ਨੂੰ ਵੇਖ ਕੇ ਇੱਕ ਬਹੁਤ ਹੀ ਮਿਹਨਤੀ ਵਰਕਰ ਦੇ ਤੌਰ ਤੇ ਉੱਤੇ ਇਸ ਸ਼੍ਰੋਮਣੀ ਕਾਲੀ ਦਲ ਵੱਲੋਂ ਟਿਕਟ ਦਿੱਤੀ ਗਈ ਹੈ ਤੇ ਮੈਂ ਆਸ ਕਰਾਂ ਕਿ ਕਿ ਜਰੂਰ ਇਸ ਹਲਕੇ ਦੇ ਲੋਕ ਜਿਹੜੇ ਹੈ ਉਹ ਪ੍ਰਵਾਨ ਕਰਨਗੇ ਤੇ ਇਹਨਾਂ ਨੂੰ ਕੰਮ ਚੱਲ ਕਰਨਗੇ ਕਿਹੜੇ ਮੁੱਦੇ ਲੈ ਕੇ ਬੁਲਤ ਜਾਈਏ ਜੀ ਅੱਗੇ ਅਲਾਈਅੰਸ ਹੋ ਰਿਹਾ ਹੈ ਕਾਲੀ ਦਲ ਨੂੰ ਪੂਰੇ ਪੰਜਾਬ ਦੇ ਵਿੱਚ ਐਸਰ ਕੱਲੇ ਕੱਲੇ ਦੋਨੋਂ ਪਾਰਟੀਆਂ ਦੇ ਦੇਖੋ ਗੱਲ ਇਹ ਹੈ ਕਿ ਤੁਸੀਂ ਜਦੋਂ ਸ਼੍ਰੋਮਣੀ ਕਾਲਦਲ ਕੱਲਿਆਂ ਚੋਂ ਲੜ ਰਹੀ ਹੈ ਤੇ ਅਲਾਈਅੰਸ ਦੀ ਆਪ ਗੱਲ ਹੀ ਕਿਉਂ ਕਰਦੇ ਆ ਜੀ ਮੈਂ ਕਹਿੰਦਾ ਮੁੱਦੇ ਅਲਾਈਅੰਸ ਜਿਹੜੇ ਭਾਜਪਾ ਨੇ ਆਪਣਾ ਕੈਂਡੀਡੇਟ ਦਿੱਤਾ ਸ਼੍ਰੋਮਣੀ ਕਾਲਦਲ ਨੇ ਆਪਣਾ ਕੈਂਡੀਡੇਟ ਦਿੱਤਾ ਮੁੱਦੇ ਦੇ ਪੰਜਾਬ ਦੇ ਸਾਰੇ ਜਿਹੜੇ ਮੁੱਦੇ ਹੈ ਉਹ ਲੋਕਾਂ ਦੇ ਸਾਹਮਣੇ ਹੈ ਭਾਵੇਂ ਉਹ ਡਿਵੈਲਪਮੈਂਟ ਦੀ ਗੱਲ ਹੋਵੇ ਭਾਵੇਂ ਉਹ ਲਾਅ ਐਂਡ ਔਰਡਰ ਦੀ ਗੱਲ ਹੋਵੇ ਭਾਵੇਂ ਲੋਕਾਂ ਦੀ ਸਹੂਲਤਾਂ ਦੀ ਗੱਲ ਹੋਵੇ ਜਾਂ ਅੱਜ ਜੋ ਹਾਲਾਤ ਪੰਜਾਬ ਦੇ ਬਣੇ ਹਨ ਉਹ ਸਾਰੇ ਹਾਲਾਤਾਂ ਤੇ ਅਸੀਂ ਚੋਣ ਲੜਾਂਗੇ ਔਰ ਆਉਣ ਵਾਲੀ ਸਭਾ ਵਿੱਚ ਦੇਖੋ ਗੱਲ ਇਹ ਹੈ ਇੱਕ ਕੈਂਡੀਡੇਟ ਦੇ ਨਾਲ ਨਾ ਸਰਕਾਰ ਟੁੱਟਣੀ ਹੈ ਤੇ ਨਾ ਸਰਕਾਰ ਨਵੀਂ ਪੜਨੀ ਹੈ ਜੀ ਇਹ ਤੇ ਸਭ ਨੂੰ ਪਤਾ ਹੈ ਪਰ ਕਿਉਂਕਿ ਪਾਰਟੀ ਜਿਹੜੀ ਹੈ ਉਹਦਾ ਉਹਦੀ ਜਿਹੜੀ ਪਾਰਟਿਸਪੇਸ਼ਨ ਹੈ ਉਹ ਸਾਡਾ ਕਰਨਾ ਇੱਕ ਫਰਜ਼ ਬੰਦਾ ਹੈ ਇੱਕ ਹੱਕ ਹੈ ਅਸੀਂ ਆਪਣੇ ਕੈਂਡੀਡੇਟ ਉਤਾਰਿਆ ਹੈ ਵੋਟ ਜਿਹੜੀ ਹੈ ਉਹ ਕੌਮ ਨੇ ਸੰਗਤ ਨੇ ਪਾਉਣੀ ਹੈ ਲੋਕਾਂ ਨੇ ਪਾਉਣੀ ਹੈ ਸਾਡਾ ਫਰਜ਼ ਬੰਦਾ ਉਹਨਾਂ ਕੋਲ ਜਾ ਕੇ ਬੇਨਤੀ ਕਰਨੀ ਹੈ ਵੋਟ ਕਿੰਨੀ ਪੈਂਦੀ ਹੈ ਅੱਗੇ ਕਿੰਨੀ ਪਈ ਸੀ ਕਿਉਂਕਿ ਤੁਸੀਂ ਹੁਣ ਕਹਿ ਰਹੇ ਹੋ ਵੀ ਵੋਟ ਅੱਗੇ ਪਿੱਛੇ ਕੀ ਹਾਲ ਸੀਗਾ ਵੋਟ ਪਿੱਛੇ ਕਿੰਨੀ ਪਈ ਹੈ ਅੱਗੇ ਕਿੰਨੀ ਪੈਣੀ ਲੋਕ ਸ਼ਕਤੀ ਅੱਗੇ ਕੋਈ ਜੋਰ ਨਹੀਂ ਜੋ ਲੋਕ ਸ਼ਕਤੀ ਹੋਵੇ ਨਾ ਜੀ ਲੋਕਾਂ ਦੇ ਕੋਲ ਅਵਾਜ਼ ਉਠਾਵਾਂਗੇ ਤੇ ਉਹ ਆਪਣੇ ਆਪ ਹੀ ਸਾਨੂੰ ਪਾਰਟੀ ਨੂੰ ਮਾਨ ਦੇਣਗੇ ਤੇ ਅਸੀਂ ਸੇਵਾ ਕਰਾਂਗੇ ਮੈਨੂੰ ਤਾਂ ਲੱਗਦਾ ਕਿ ਪਾਰਟੀ ਦੇ ਸੰਨਾਤਕ ਤਾਂ ਇਹ ਥੋੜੀ ਤਬਦੀਲੀ ਲੋੜ ਹੈ ਜਿਸ ਕਰਕੇ ਨਾ ਵੋਟ ਸ਼ੇਅਰ ਘਟਾ ਜਾ ਰਹੇ ਹੈ ਦੇਖੋ ਇਹ ਗੱਲਾਂ ਬਾਅਦ ਚ ਕਰਾਂਗੇ ਇਹ ਇਲੈਕਸ਼ਨ ਦੇ ਸਬੰਧ ਵਿੱਚ ਮੈਂ ਗੱਲ ਕਰਾਂਗੇ ਅੱਜ ਦੇ ਕਿਉਂਕਿ ਪਾਰਟੀ ਦਾ ਜਿਹੜਾ ਸੰਗਠਨ ਹੈ ਪਾਰਟੀ ਦੀ ਜਿਹੜੀ ਸਾਡੀ ਟਾਂਚਾ ਹੈ ਉਹ ਸਾਡਾ ਵੱਖਰਾ ਅਲੱਗ ਦਾ ਕੰਮ ਹੈ ਪਰ ਅੱਜ ਦੀ ਜਿਹੜੀ ਗੱਲ ਹੈ ਉਹ ਕੇਵਲ ਤੇ ਕੇਵਲ ਚੋਣ ਨਸਬੰਦ ਹੈ ਵੈਸਟ ਦੀ ਜਿਹੜੀ ਹੈਗੀ ਹੈ ਵੈਸਟ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਮੁੱਦੇ ਦੇ ਵੈਸੇ ਪੰਜਾਬ ਦੇ ਸਾਰੇ ਇੱਕੋ ਜਿਹੇ ਹੀ ਹੈ ਪਰ ਵੈਸਟ ਦੇ ਵਿੱਚ ਖਾਸ ਕਰਕੇ ਜੋ ਅੱਜ ਨਸ਼ਿਆਂ ਦਾ ਦੌਰ ਹੈ ਮੇਰੇ ਖਿਆਲ ਸਭ ਤੋਂ ਵੱਧ ਜੇ ਜਲੰਧਰ ਦੇ ਵਿੱਚ ਨਸ਼ੇ ਜਿਹੜੇ ਵੈਸਟ ਵਿੱਚ ਹੈ ਔਰ ਸਭ ਤੋਂ ਮਾੜੀ ਗੱਲ ਹੈ ਕਿ ਲੋਟਰੀ ਸਿਸਟਮ ਜਿਹੜਾ ਹੈ ਉਹ ਗੈਰ ਕਾਨੂੰਨੀ ਟੰਗਣਾ ਜਿਹੜਾ ਚੱਲ ਰਿਹਾ ਹੈ ਉਹ ਵੀ ਵੈਸਟ ਵਿੱਚ ਹੀ ਹੈ ਔਰ ਉੱਥੇ ਦੀ ਹਾਲਾਤ ਅਸੀਂ ਦੇਖੇ ਅੰਦਰ ਜਾ ਕੇ ਜਿੱਨਾ ਉੱਥੇ ਪਾਣੀ ਦਾ ਬੁਰਾ ਹਾਲ ਹੈ ਜਿੱਨਾ ਉੱਥੇ ਗੰਦਾ ਪਾਣੀ ਜਮਾ ਹੋਇਆ ਹੈ ਪਾਣੀ ਦਾ ਨਿਕਾਸ ਕੋਈ ਨਹੀਂ ਜਾਂ ਵਾਟਰ ਸਪਲਾਈ ਦਾ ਕੋਈ ਪ੍ਰਬੰਧ ਨਹੀਂ ਪੂਰੀ ਤਰ੍ਹਾਂ ਬਿਜਲੀ ਦਾ ਬੜਾ ਪੁਰਾ ਹਾਲ ਹੈ ਇਹ ਸਾਰੀਆਂ ਸਮੱਸਿਆਵਾਂ ਲੋਕਾਂ ਦੀਆਂ ਹੀ ਆ ਸੋ ਬੇਰੁਜ਼ਗਾਰੀ ਤੇ ਪੂਰੇ ਪੰਜਾਬ 'ਚ ਹੀ ਹੈ ਜੀ ਪੂਰੇ ਦੇਸ਼ ਵਿੱਚ ਹੀ ਹੈ ਇਹ ਗੱਲਾਂ ਤੇ ਬਾਅਦ ਦੀਆਂ ਨੇ ਗੱਲ ਇਹ ਹੈ ਕਿ ਮੁੱਦੇ ਜਿਹੜੇ ਪੰਜਾਬ ਦੇ ਨਾਲ ਕਨਸਰਨਡ ਹੈ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਔਰ ਘਰ ਘਰ ਜਾਵਾਂਗੇ ਸਾਡਾ ਕੋਈ ਅਸੀਂ ਕੋਈ ਵੱਖਰਾ ਮੁੱਦਾ ਤੇ ਲੈ ਕੇ ਨਹੀਂ ਆਏ ਪੂਰੇ ਪੰਜਾਬ ਦੇ ਨਾਲ ਮੁੱਦੇ ਜਿਹੜੇ ਉਹਨਾਂ ਇਸ ਤਰ੍ਹਾਂ ਸਾਰੀਆਂ ਪਾਰਟੀਆਂ ਦਾ ਮੁਕਾਬਲਾ ਕਿਹੜੀ ਪਾਰਟੀਆਂ ਹੋਣ ਜਾ ਰਹੀਆਂ ਸਾਰੀਆਂ ਪਾਰਟੀਆਂ ਦਾ ਮੁਕਾਬਲਾ ਹੀ ਹੈ ਜੀ ਨਹੀਂ ਮੈਂ ਮੁੱਖ ਪ੍ਰਸਤਿਤੀ ਕਿਉਂ ਮੈਂ ਮੁੱਖ ਕਿਉਂ ਕਹਾਂ ਜੀ ਸਾਰੀਆਂ ਪਾਰਟੀਆਂ ਮੁਕਾਬਲੇ 'ਚ ਹੀ ਆਈਆਂ